ਮੈਂ ਝੂਠ ਨਹੀਂ ਬੋਲ ਰਹੀ।
ਹਾਂ।
ਮੇਰੇ ਪਿਓ ਨੇ ਸਾਨੂੰ ਕੁੱਟਿਆ ਵਾ।
ਹਾਂ।
ਉਹ ਆ- ਸ਼ੁਰੂ ਤੋਂ ਸ਼ੁਰੂ ਤੋਂ ਨੇ ਗਾਤਰਾ ਪਾਇਆ, ਗਾਤਰਾ ਲਾ ਕੇ ਸੌਂਦਾ ਸੀ।
ਪਰ ਤੇਰੇ ਪਿੰਡ ਵਾਲੇ ਕਿਉਂ ਨਹੀਂ ਤੁਹਾਡਾ ਸਪੋਰਟ ਕਰ ਰਹੇ?
ਨਹੀਂ ਕਰ ਰਹੇ, ਨਾ ਕਰਨ।
ਅਸੀਂ ਅੰਮ੍ਰਿਤਧਾਰੀ ਸਿੰਘ ਆ, ਸੰਨ ਅੱਸੀ ਤੋਂ ਅਸੀਂ ਮਹਾਰਾਜ ਦੇ ਲੜ ਲੱਗੇ ਹੋਏ ਆ।
ਜੀ।
ਕੋਈ ਸ਼ਰਾਬ ਨਹੀਂ, ਕੋਈ ਮੀਟ ਨਹੀਂ, ਕੋਈ ਕਿਸੇ ਕਿਸਮ ਦਾ ਆਪਾਂ ਨਸ਼ਾ ਨਹੀਂ ਕਰਦੇ।
ਅੱਛਾ।
ਕਿਉਂਕਿ ਆ ਗੁਰੂ ਘਰ ਦੇ ਅੱਗੇ ਖੜੇ ਆ, ਕਿਉਂਕਿ ਆਪਣਾ ਕੰਮ ਹੈ ਮਿਹਨਤ ਵਾਲੇ ਬੰਨੇ।
ਪਿਓ ਸਾਡਾ ਸੀ, ਵਿਆਹਿਆ ਮੇਰੀ ਮਾਂ ਨਾਲ, ਸਾਨੂੰ ਪਤਾ ਨਸ਼ਾ ਕਰਦਾ ਕਿ ਨਹੀਂ ਕਰਦਾ। ਪਿੰਡ ਦਾ ਬੰਦਾ ਆਇਆ। ਇੱਕ ਮਿੰਟ।
ਸਾਰਾ ਪਿੰਡ ਸਾਰਾ ਪਿੰਡ ਮੇਰੇ ਕੋਲ ਵੀਡੀਓ ਪਈਆਂ ਨੇ, ਹੁਣੇ ਤੁਹਾਨੂੰ ਦਿਖਾ ਕੇ ਜਾਵਾਂਗਾ।
ਸਾਰਾ ਪਿੰਡ ਜੇ ਸਾਰਾ ਪਿੰਡ ਉਹਦੇ ਨਾਲ ਇੱਕ ਮਿੰਟ ਰੁਕ।
ਸਾਰਾ ਪਿੰਡ ਪਿੰਡ ਦੀ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ
ਮੇਰੇ ਮੁੰਡੇ ਨੇ ਜੰਮਦੇ ਨੇ ਨਾ ਮੂੰਹ 'ਚ ਮੀਟ ਪਾਇਆ, ਨਾ ਅੰਡਾ ਪਾਇਆ।
ਅੱਛਾ।
ਕੁਛ ਨਹੀਂ ਖਾਧਾ।
ਸ਼ਰਾਬ?
ਮੈਂ ਨੇ ਉੱਤੇ ਹੱਥ ਨਹੀਂ ਲਾਇਆ।
ਹੂੰ।
ਸ਼ਰਾਬ ਵਾਲੇ ਬੰਦੇ ਦੇ ਕੋਲ ਨਹੀਂ ਖਲੋਂਦਾ।
ਅੱਛਾ, ਤੇ ਕਹਿੰਦੇ ਜ਼ਮੀਨ ਵੇਚ ਵੀ ਜ਼ਮੀਨ ਵੇਚ ਵਗੈਰਾ ਵੀ ਵੇਚ ਦਿੱਤੀ ਆ, ਘਰ ਵੀ ਵੇਚ ਦਿੱਤਾ ਆ।
ਨਾ ਹੀ ਜ਼ਮੀਨ ਵੇਚੀ ਆ।
ਹੂੰ।
ਅਸੀਂ ਕੇਸ ਲਾਇਆ ਹੋਇਆ ਵਾ। ਸਾਡਾ ਜਿੰਨੀਆਂ ਸਟੱਡੀ ਦੇ ਖਰਚੇ ਨੇ, ਸਾਨੂੰ ਸਾਡੀ ਸਟੱਡੀ ਦੇ ਖਰਚੇ ਚਾਹੀਦੇ ਨੇ। ਅਸੀਂ ਚੌਦਾਂ ਸਾਲ ਹੋ ਗਏ ਅਸੀਂ ਚੁੱਪ ਬੈਠੇ ਆ, ਅਸੀਂ ਬੋਲੇ ਨਹੀਂ। ਹੁਣ ਵੀਡੀਓ ਵਾਇਰਲ ਹੋ ਗਈ, ਹੁਣ ਨਿਆਣੇ ਚੇਤੇ ਆ ਗਏ।
ਮੈਡਮ ਨੇ ਆਖਿਆ ਕਿ ਤੂੰ ਛੇ ਮਰਲੇ ਮ- ਲੈ ਲਾ ਥਾਂ ਦੇ।
ਅੱਛਾ।
ਆਂਦੀ ਛੇ ਮਰਲੇ ਨਹੀਂ ਮੈਂ ਲੈਣੇ।
ਮਤਲਬ ਤਿੰਨ ਹਿੱਸੇ, ਇੱਕ ਅ, ਮੁੰਡੇ ਦਾ, ਇੱਕ ਕੁੜੀ ਦਾ ਤੇ ਇੱਕ ਤੁਹਾਡਾ, ਉਹ ਆਪਣੇ ਉਹਦਾ, ਤਿੰਨ ਹਿੱਸੇ।
ਹਾਂ, ਛੇ ਮਰਲੇ ਤਾਂ ਮੰਗਦੀ ਤੇ ਦੋ ਮਰਲੇ ਮੈਂ ਅੱਠ ਮਰਲੇ ਮੈਂ ਰੱਖ ਲੈਣਾ।
ਅੱਛਾ।
ਫਿਰ ਇਹਨੇ ਆਖਿਆ ਕਿ ਅਸੀਂ ਪੰਜ ਲੱਖ ਲੈ ਕੇ ਖਾਵਾਂਗੇ।
ਅੱਛਾ।
ਤੇ ਭਰਾ ਮੇਰਾ ਆਣ ਕੇ ਫਾਹ ਲੈ ਕੇ ਮਰ ਗਿਆ, ਬਲਵਿੰਦਰ ਸਿੰਘ।
ਇਹਦੇ ਇਹਦੇ ਚੱਕਰ 'ਚ ਹੀ?
ਇਹਦੇ ਚੱਕਰ ਦੇ ਵਿੱਚ ਹੀ।
ਪਿੰਡ ਦੇ ਵਿੱਚ ਨਾ ਹੋਰ ਵੀ ਲੋਕ ਹੁੰਦੇ ਆ, ਮੋਤਬਾਰ ਵਸਦੇ ਆ, ਪੰਚਾਇਤ ਹੁੰਦੀ ਪਿੰਡ ਦੀ। ਤੁਸੀਂ ਉਹਨਾਂ ਕੋਲ ਸ਼ਿਕਾਇਤ ਨਹੀਂ ਕੀਤੀ ਆਪਣੇ ਪਿਓ ਦੀ ਵੀ ਸਾਨੂੰ ਨਸ਼ਾ ਕਰਕੇ ਕੁੱਟਦਾ ਮਾਰਦਾ?
ਹਾਂਜੀ, ਉਹਨਾਂ ਨੇ ਸਾਡਾ ਕਈ ਵਾਰੀ ਸਮਝੌਤਾ ਕਰਾਇਆ ਸੀ।
ਹਾਂ।
ਪਰ ਜਿਹੜਾ ਬੰਦਾ ਇੱਕ ਗਲਤੀ ਹੁੰਦੀ ਆ ਇੱਕ ਵਾਰੀ, ਬਾਰ-ਬਾਰ ਗਲਤੀ ਨਹੀਂ ਹੁੰਦੀ।
ਹਾਂ। ਅੱਛਾ।
ਠੀਕ ਆ, ਇਹ ਤਾਂ ਬੰਦਾ ਪੱਕਾ ਹੋ ਗਿਆ ਸੀ ਕੁੱਟ ਮਾਰ ਤੇ।
ਹਾਂ ਬੇਟਾ।
ਉਹ ਮੇਰੇ ਮੁੰਡੇ ਨੂੰ ਆਪੇ ਛੱਟੀ ਜਾਂਦੀਆਂ, ਕਰੀ ਜਾਂਦੀਆਂ ਆ। ਮੈਂ ਕੀ ਕਹਿ ਸਕਦੀ?
ਅੱਛਾ।
ਬਾਕੀ ਤੁਸੀਂ ਫਿਰ ਚੋਂ ਵੇਖ ਲਿਆ।
ਹੂੰ।
ਹਰ ਕੋਈ ਸਾਡੀ ਸਹਿਮਤ ਆ।
ਹੂੰ।
ਸਾਰੇ ਸਾਡੇ ਸਹਿਮਤ ਆ।
ਮਾਂ ਸਿਖਾ ਰਹੀ ਆ ਤੇ ਕੁੜੀ ਅੱਗੇ ਬੋਲ ਰਹੀ ਆ ਕਿ ਪੁੱਤ ਤੂੰ ਏਦਾਂ ਬੋਲਦੇ ਆਪਾਂ ਨੂੰ ਪੈਸੇ ਆਉਣਗੇ।
ਮਤਲਬ ਕੁੜੀ ਨੂੰ ਮੋਹਰਾ ਬਣਾ ਕੇ ਯੂਜ਼ ਕੀਤਾ ਜਾ ਰਿਹਾ।
ਹਾਂ, ਬਸ ਆਪ ਰਮਾਨਾ ਕਰਕੇ ਬੈਠੀ ਹੁੰਦੀ ਪਾ ਕੇ।
ਆਪਣਾ ਤੇ ਕਿਹੜਾ ਪਿੰਡ ਹੈ ਜੀ?
ਹਰਜਿੰਦਰ ਸਿੰਘ।
ਹਾਂਜੀ।
ਸਾਨੂੰ ਦਰਸ਼ਨ ਸਿੰਘ, ਪਿੰਡ ਦੀਨਿਆਲ ਜੀ।
ਅੱਛਾ ਜੀ, ਤੇ ਕੀ ਮਾਮਲਾ ਜੀ ਸਾਰਾ ਜਿਹੜਾ ਤੁਹਾਡੇ ਤੁਸੀਂ ਤੁਹਾਡੇ ਬੱਚਿਆਂ ਵੱਲੋਂ ਕਿਹਾ ਕਿ ਤੁਸੀਂ ਕਰਦੇ ਸੀ?
ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣ ਤੇ ਅਸੀਂ ਕਿਤੇ ਹੋਰ ਥਾਂ ਥਾਂ ਟੈ- ਟਿੰਡ ਫੁੱਟੀ ਚੁੱਕ ਕੇ ਉੱਠ ਕੇ ਤੇ ਲੈ ਜਾਂਗੇ, ਤੇ ਪੈਸੇ ਜਾ ਕੇ ਇਕੱਠੇ ਹੋ ਕੇ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ।
ਜੀ।
ਤੇ ਇਹ ਕਰਕੇ ਜੀ ਆਪਾਂ ਤਾਂ ਬਿਲਕੁਲ ਓਕੇ ਤੁਹਾਡੇ ਅੱਗੇ ਖੜੇ ਆ।
ਅੱਛਾ ਜੀ, ਤੁਸੀਂ ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ ਆਪਣੀ ਸੱਠ ਨੂੰ ਪਹੁੰਚ ਗਈ ਸਮਝੋ ਜੀ, ਸੱਠ ਹੋ ਹੀ ਗਈ ਕਿ।
ਸੱਠ ਸਾਲ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਸੀ?
ਨਹੀਂ ਜੀ ਨਹੀਂ ਜੀ, ਕਿਰਪਾ ਮਾਰੀ ਨਹੀਂ ਆ ਕਿ ਚਾਹ ਪਰ ਰੋ- ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ? ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦੇ ਆ ਜੀ ਬਸ, ਹੋਰ ਤੇ ਆਪਣੇ ਕੋਲ ਕੋਈ ਹੈ ਨਹੀਂਗਾ।
ਪੈਲੀ ਕਿੰਨੀ ਹੈ ਜੀ?
ਪਹਿਲੀ ਵਾਰ ਠੀਕ ਆ, ਟਾਈਮ ਪਾਸ ਹੋਣ ਜੋਗੀ ਹੈਗੀ ਹੈ ਜੀ।
ਸਹੁਰਿਆਂ ਦੀ ਕਿੰਨੀ ਪੈਲੀ ਜੀ ਜਿਹੜੀ ਉਹਨਾਂ?
ਸਹੁਰਿਆਂ ਦੀ ਗਿਆਰਾਂ ਕਿੱਲੇ ਪੈਲੀ ਦੇ ਆ, ਟਰੈਕਟਰ ਆ ਉਹਨਾਂ ਦੇ ਕੋਲ, ਦੋ ਦੁਕਾਨਾਂ ਸ- ਸਾਲੇ ਮੇਰੇ ਦੀ ਹਰਚੋਵਾਲ ਸ਼ਹਿਰ ਦੇ ਵਿੱਚ ਆ।
ਅੱਛਾ ਜੀ।
ਗੁਰਮੀਤ ਸਿੰਘ ਔਰ ਰਿੰਕੂ, ਇੱਕ ਦੀ ਪੈਟਰੋਲ ਪੰਪ ਦੇ ਸਾਹਮਣੇ ਆ ਦੁਕਾਨ, ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ।
ਹਾਂਜੀ। ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਜਿਹੜੇ?
ਨਾ ਜੀ ਨਾ ਜੀ, ਇਹ ਤੇ ਜਲੇਮ ਲੱਗ ਰਹੇ ਜੀ ਐਵੇਂ ਹੀ।
ਅੱਛਾ ਜੀ।
ਨਹੀਂ, ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਜੀ ਕਦੇ।
ਤੁਹਾਡੇ ਵੱਖ ਹੋਣ ਦਾ ਕਾਰਨ ਕੀ ਸੀ?
ਵਾਕਿਆ ਉਹੀ ਤੁਹਾਨੂੰ ਦੱਸਿਆ ਕਿ ਬਲਵਿੰਦਰ ਸਿੰਘ ਬਿੱਲਾ ਸੀਗਾ ਨਾਗੋਵਾਲੀਆ, ਉਹਨਾਂ ਹੀ ਬੇੜਾ ਗਰਕ ਕਰ ਦਿੱਤਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ।
ਜੀ। ਹੋਰ ਕਿੰਨੇ ਜਿਹੜੇ ਲੋ- ਅਹ, ਅਹ, ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹੇ?
ਦੋ ਛੱਜਲਵੱਡੀ ਦੇ ਸੀ, ਇੱਥੋਂ ਦੇ ਸੀ ਆਪਣੇ ਦੇ ਮੱਲੀਆਂ ਦੇ, ਤੇ ਇੱਕ ਹੈਗਾ ਸੀਗਾ ਖਡੂਰ ਸਾਹਿਬ ਦਾ, ਇੱਕ ਹੈਗਾ ਛੱਜਲਵੱਡੀ ਦਾ ਹਲਵਾਈ।
ਜੀ। ਜੀ। ਜੀ।
ਇਹਨਾਂ ਜਣਿਆਂ ਦੇ ਕਿ ਹੋਰ ਜਿਹੜੇ ਗੁਪਤ ਆ ਉਹ ਤਾਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ, ਆਪਾਂ ਨਹੀਂ ਇਹਨਾਂ ਕੋਈ ਬਿਆਨ ਕਰ ਸਕਦੇ।
ਕੀ ਤੁਸੀਂ ਸੱਚਮੁੱਚ ਹੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਕੁੱਟਦੇ ਰਹੇ ਹੋ? ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ, ਸੱਚਾਈ ਕੀ ਗੱਲਬਾਤ ਕੋਈ ਹੈਗੀ ਹੈ?
ਵਾਹਿਗੁਰੂ। ਨਾ ਜੀ ਨਾ, ਕਦੀ ਨਸ਼ਾ ਕੀਤਾ ਤੇ ਨਾ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ।
ਤੁਸੀਂ ਨਾਲ ਆ ਜਾਓ। ਅੱਛਾ ਜੀ। ਜੀ ਜੀ।
ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ ਇੱਧਰੋਂ ਮੇਰੀ ਮਾਂ ਜਾਊਗੀ, ਮੈਨੂੰ ਲੈ ਕੇ ਉੱਥੇ ਆਟੋ 'ਚ ਪਾ ਕੇ ਲੈ ਜਾਊਂਗਾ ਤੇ ਗੁਰੂ ਸਾਹਿਬ ਦੇ ਗਾੜੀ ਸਹੁੰ ਖਾ ਲੈਣ ਕਿ ਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ।
ਜੀ। ਜੀ। ਤੇ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ, ਵੇਖੋ ਕਿੰਨੀ ਤਰਾਸਦੀ ਹੈ ਕਿ ਜੇ ਮਰ ਗਿਆ।
ਆਹੋ, ਪਿਓ ਮਾਰਤਾ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵੱਜਣ ਡਿਆ ਕਿ ਬਾਹਰੋਂ ਪੈਸੇ ਆਉਣ
ਅੱਛਾ ਜੀ।
ਇਹ ਵੀ ਤੇ ਪਿੰਡ ਦੀ ਵੀ ਵਾਹੀ ਦੇਣਗੇ, ਪਿੰਡ ਦੇ ਵੀ ਬੰਦੇ।
ਡਿਆ ਪਏ। ਲੱਖ ਮਨਿੰਦਰ ਸਿੰਘ ਮੰਨੇ ਨੇ ਦੇਤਾ, ਲੱਖ ਰੁਪਇਆ ਉਹਨਾਂ ਦੇਤਾ, ਲੱਖ ਰੁਪਇਆ ਯੂਕੇ ਤੋਂ ਆ ਗਿਆ, ਬਿੱਲਾ ਵਾ ਖਿਡਾਰੀ ਦੇ ਕੋਲ ਉਹਦਾ ਦੋਸਤ ਆ, ਉਹਨਾਂ ਲੱਖ ਉਹਨਾਂ ਪਾ ਭੇਜਤਾ, ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਆ ਸੁੱਖ ਨਾਲ।
ਜੀ। ਜੀ। ਕੀ ਇਹ ਪਰਿਵਾਰ ਦੁਬਾਰਾ ਵ- ਆਪ ਜਿਹੜਾ ਇਕੱਠਾ ਹੋ ਸਕਦਾ?
ਇਹ ਤਾਂ ਜੀ ਪਰਮੇਸ਼ਰ ਨੂੰ ਪਤਾ, ਮੈਂ ਤਾਂ ਕੁਛ ਕਹਿ ਨਹੀਂ ਸਕਦਾ। ਜਿਹੜਾ ਮੇਰੇ ਮੇਰੇ ਨਾਲ ਹਾਲਾਤ ਕਰੀ ਜਾਂਦੇ, ਮੈਂ ਤਾਂ ਕੁਛ ਆਂਦਾ ਨਹੀਂ, ਉਹ ਤੇ ਕਿਰਪਾ ਜੇ ਮਹਾਰਾਜ ਦੀ।
ਨਹੀਂ, ਜੇ ਭੱਜੀਆਂ ਬਾਹਾਂ ਗੱਲ ਨੂੰ ਆ ਜਾਣ ਜੇ। ਅੱਛਾ ਜੀ। ਉਹ ਕਹਿੰਦੇ ਹੁਣ ਤੇ ਸਾਡੀ ਹਜ਼ਾਰ ਰੁਪਈਆ ਦਿਹਾੜੀ ਹੋ ਗਈ, ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ।
ਨਹੀਂ ਨਹੀਂ, ਇਹ ਦੱਸਾਂ ਚੇਤਾ ਕਿੱਦਾਂ ਆ, ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂ ਕਿ ਨਸ਼ਾ ਕਰਦਾ ਸੀ, ਮਰ ਗਿਆ ਵਾ, ਦੋ ਸਾਲ ਹੋ ਗਏ ਆ। ਫਿਰ ਮੈਂ ਸਿਰਫ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ, ਮਰਿਆ ਨਹੀਂ ਅਜੇ ਮੈਂ।
ਅੱਛਾ ਜੀ।
ਜਦੋਂ ਮੈਂ ਮਰਿਆ ਫਿਰ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ, ਲੋਕਾਂ ਦੱਸ ਹੀ ਦੇਣਾ ਕਿ ਬਾਬਾ ਜਿੰਦਾ ਮਰ ਗਿਆ।
ਅੱਛਾ ਜੀ।
ਮੈਂ ਕਿਹਾ ਬਾਬਾ ਜਿੰਦਾ ਜੇ ਜਿੰਦਾ ਜਾਗਦਾ ਵਾ ਤੇ ਮੈਂ ਇਹ ਕਹਿ ਕੇ ਮਿਸਾਲ ਖੜੀ ਕੀਤੀ, ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਚਾਹੁੰ ਬਣਾਉਣੀ ਚਾਹੁੰਦਾ।
ਤੁਸੀਂ ਮਾਤਾ ਜੀ ਨੂੰ ਵੀ ਸਾਂਭਦੇ ਜੇ ਤੇ ਆਟੋ ਚਲਾਉਂਦੇ?
ਹਾਂਜੀ, ਲੈਟਰੀਨ ਬਾਥਰੂਮ ਸਭ ਕੁਝ ਕਰਾਉਂਦੇ ਆ, ਆਟੋ ਤੋਂ ਮੈਂ ਗੁਜ਼ਾਰਾ ਆਪਣਾ ਕਰਦਾ।
ਅੱਛਾ ਜੀ। ਤੁਹਾਡੇ ਮਾਤਾ ਜੀ ਦਾ ਚੂਲਾ ਕਿਸ ਤਰ੍ਹਾਂ ਟੁੱਟਿਆ ਜੀ?
ਉਹਨੇ ਬੂਟਾਂ ਨਾਲ ਠੁੱਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੁੱਡ ਮਾਰਿਆ ਤੇ ਹੱਡੀ ਕਰੈਕ ਭੈਣ ਹੋ ਗਈ। ਡੇਢ ਲੱਖ ਰੁਪਈਆ ਹੁਣ ਮੰਗਦੇ ਹੀ ਇਹਦਾ ਚੂਲਾ ਪਾਉਣ ਦਾ।
ਜੀ।
ਬਾਰਾਂ ਹਸਪਤਾਲਾਂ 'ਚ ਮੈਂ ਗਿਆ, ਕਿੱਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਦੇ, ਕਿੱਥੇ ਭੁਲੱਥ, ਕਿੱਥੇ ਆਪਣੇ ਤਰਨਤਾਰਨ ਬਾਬਾ ਜੀ ਦਾ ਹਸਪਤਾਲ, ਫਿਰ ਆ ਬਿਆਸ, ਫਿਰ ਇੱਥੇ ਹੈਗਾ ਮੀਤ ਹਸਪਤਾਲ, ਫਿਰ ਬਟਾਲੇ ਹਸਪਤਾਲ, ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਪੈ ਜਾਣਾ ਜੇ ਤੁਸੀਂ ਆਪਰੇਸ਼ਨ ਕਰਾ ਲਿਆ ਤੇ ਤੇ ਡੇਢ ਲੱਖ ਲੈ ਆਓ, ਚੂਲਾ ਤੁਹਾਡਾ ਬਣਾ ਦਾਂਗੇ।
ਜੀ। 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 ਜਿਹੜਾ ਉਹਨਾਂ ਨੇ ਹੁਣ ਉੱਥੇ ਅਹ, ਬਾਬਾ ਜੀ ਖੋਖਾ ਲਾਇਆ, ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ?
ਉਹਦੇ ਵਿੱਚ ਧੀ ਜਵਾਨ ਆ, ਉਹ ਤੇ ਗਲਤ ਆ,
ਅੱਛਾ ਜੀ।
ਗਲਤ ਹੈ ਜੀ, ਗਲਤ।
ਗਲਤ ਕੰਮ ਆ। ਕੋਈ ਸਿਲਾਈ ਦਾ ਕੰਮ ਕਰਦੀ, ਆਪਣਾ ਪਾਰਲਰ ਦੀ ਦੁਕਾਨ ਘਰ ਖੋਲ੍ਹ ਲੈਂਦੀ, ਉਹ ਵੈਸੇ ਠੀਕ ਸੀ।
ਜੀ। ਜੀ।
ਇਹ ਰੋਡ ਦੇ ਉੱਤੇ ਹੁਣ ਕੁੜੀ ਉਹਨਾਂ ਨੂੰ ਚਾਹ ਫੜਾਉਂਦੀ ਆ ਤੇ ਅਸੀਂ ਹੁਣ ਮਨ 'ਚ ਸੋਚਦੇ ਹਾਂ ਤੇ ਬੜਾ ਕੰਮ ਖਰਾਬ ਆ ਕਿ ਅੱਜ ਕੱਲ੍ਹ ਰਿਵਾਜ ਇਹ ਆ, ਚੋਕੇ ਵਿੱਚ ਮਾਰ ਗਿਆ ਕੋਈ ਤਾਂ ਕੀ ਕਰਾਂਗੇ, ਕਿੱਥੋਂ ਧੀ ਲੱਭਾਂਗੇ ਆਪਾਂ, ਭਾਵੇਂ ਉਹਦੇ ਕੋਲ ਤੇ ਭਾਵੇਂ ਮੇਰੇ ਕੋਲ ਆ।
ਜੀ। ਅੱਛਾ ਜੀ। ਅੱਛਾ ਜੀ। ਤੁਸੀਂ ਬੇਦਖਲ ਕੀਤਾ ਹੋਇਆ ਕਿਹਨੂੰ?
ਬੇਦਖਲ ਘਰ ਦੀ ਨੂੰ ਕੀਤਾ, ਕੱਲੀ ਨੂੰ।
ਅੱਛਾ ਜੀ।
ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ
ਅੱਛਾ ਜੀ। ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦਿਲੋਂ ਤਾਂ?
ਅਸੀਂ ਦਿਲੋਂ ਕਰਦੇ ਹਾਂ ਪਿਆਰ।
ਅੱਛਾ ਜੀ।
ਆਹੋ, ਅਸੀਂ ਰੋ ਗਏ ਨੇ ਆ ਕਿ ਦੋਵਾਂ ਜੀ ਤੇ ਨੌ- ਆਪਣੀ ਕੁੜੀ ਨੂੰ ਕੋਮਰੀ ਕੌਰ ਬੇਟੀ ਤੇ ਕੋਮਲ ਅਹ, ਆਪਣਾ ਰਾਜਨਪ੍ਰੀਤ ਸਿੰਘ ਲੜਕਾ।
ਠੀਕ ਹੈ ਜੀ।
ਉਹ ਵੇਹਣਾ ਮੈਂ ਜਦੋਂ ਭਾਂਡੇ ਧੋਦਾ, ਅਸੀਂ ਭੈਣ ਉਹ ਆਟੋ ਚਲਾ ਕੇ ਗਿਆ ਕਰਨੇ ਤੇ ਤੁਸੀਂ ਭਾਂਡੇ ਮਾਂਜਣੇ ਲੋਕਾਂ ਦੇ ਝੂਠੇ।
ਜੀ।
ਅੰਮ੍ਰਿਤਧਾਰੀ ਸਿੰਘ ਆਪਾਂ ਸਾਰੇ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਬਾਬਾ ਜੀ?
ਜ਼ਮੀਨ ਵੈਸੇ ਤਿੰਨ ਕੁ ਕਿੱਲੇ ਹੈਗੀ ਆ, ਟਾਈਮ ਪਾਸ ਹੋਈ ਹੋਈ ਜਾਂਦਾ ਜੀ।
ਅੱਛਾ ਜੀ।
ਉਹ ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ, ਵੱਡਾ ਭਰਾ ਚੜਾ ਗਿਆ।
ਰੋਟੀ ਵੀ ਰੋਟੀ ਵੀ ਆਪ?
ਰੋਟੀ ਆਪ ਪਕਾਉਣੇ ਆ, ਚਾਹ ਆਪ, ਲੈਟਰੀਨ ਬਾਥਰੂਮ ਮਾਤਾ ਮੈਂ ਕਰਾਉਣਾ, ਕਿਸੇ ਵੇਲੇ ਬਾਰਾਂ ਵਜੇ ਠਾ ਦਿੰਦੀ ਆ, ਕਿਸੇ ਵੇਲੇ ਤੜਕੇ ਚਾਰ ਵਜੇ ਲੀੜੇ ਕੱਪੜਾ ਉਹਦਾ ਧੋਣਾ, ਉਹਨੂੰ ਮੈਂ ਨਹਾਉਣਾ ਆਪ।
ਰੋਟੀ ਵੀ ਆਪ ਆਪ।
ਅੱਛਾ ਜੀ।
ਕਸ਼ਹਿਰੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ।
ਠੀਕ ਹੈ, ਧੰਨਵਾਦ।
ਵੇਖੋ ਜੀ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ, ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ?
ਨਾ ਜੀ ਨਾ, ਕੋਈ ਵੈਲ ਨਹੀਂ ਕਰ, ਬਚਪਨ ਤੋਂ ਵੀ ਇਕੱਠੇ ਰਹੇ, ਇੱਕੋ ਪਿੰਡ ਸਾਡਾ ਜੱਦੀਪੁਰ ਸੀ, ਪਿੰਡ ਘਸੀੜਪੁਰਾ ਪਿੱਛੋਂ।
ਅੱਛਾ ਜੀ।
ਅਸੀਂ ਖਰੇ ਇਕੱਠੇ ਹੀ ਘਸੀੜਪੁਰ ਗਏ, ਹਰ ਇਕੱਠੇ ਅਸੀਂ।
ਅੱਛਾ।
ਕੋਈ ਗੱਲ ਨਹੀਂ ਕਿ ਨਸ਼ੇ ਦਾ ਕੋਈ ਵੈਲ ਨਹੀਂ ਹੈਗਾ।
ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ, ਉਹ ਕੀ ਕਹਿਣਾ ਜੀ?
ਉਹ ਜੀ ਬਿਲਕੁਲ ਨਜਾਇਜ਼ ਆ, ਨਜਾਇਜ਼ ਹੋ ਰਿਹਾ, ਸਹੀ ਨਹੀਂ ਗਾ ਉਹ ਕੰਮ।
ਅੱਛਾ ਜੀ। ਅੱਛਾ ਜੀ।
ਮੈਂ ਵੀ ਜਾਂਦਾ ਰਿਹਾ ਲੈਂਟਰ ਪਾਉਣ, ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉੱਥੇ ਸੱਜਣ ਵੱਡੇ।
ਤੁਸੀਂ ਇਹਨਾਂ ਦੇ ਦੋਸਤ ਜੇ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹੀ ਹਾਮੀ ਭਰਦਾ ਇਹਨਾਂ ਦੀ?
ਨਹੀਂ ਜੀ, ਸਾਰਾ ਪਿੰਡ ਹੀ ਹਾਮੀ ਭਰੂਗਾ ਜੀ।
ਅੱਛਾ ਜੀ।
ਜਦੋਂ ਤੁਸੀਂ ਗੱਲ ਕਰੋ ਸਾਰੇ ਪਿੰਡ ਇਹ ਬਾਬੇ ਦੀ ਗੱਲ ਕਰੋ ਚੱਲੂਗੀ।
ਅੱਛਾ ਜੀ, ਧੰਨਵਾਦ ਜੀ।
ਹਾਂਜੀ।